ਕਿਹੜੀ ਵਾਰੀ ਪਹਾੜੀ ਮੈਂ ਕੋਈ ਭਈਆ ਘੜੀਸੀ ਆਵੇ, 900 ਦੀ ਜੁੱਤੀ ਬਣੀ, ਕੋਈ ਲਹਿੰਗਾ ਬਣਿਆ 60। ਸੁਣੋ ਭਾਈ ਗੱਪ, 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 ਸੁਣੋ ਭਾਈ।
ਭਗਵਾਨ ਚਿਣ ਚਿਣ ਕੇ ਆਈ ਮੌਤ ਮਰ ਜਾਏਗਾ ਜੋ ਪਰਾ ਪੁੰਜੇ ਰੁਲਣਗੇ ਕੇਸ ਵੇ ਅੜ ਹੋਈਆਂ ਗੱਲਾਂ ਕਰਦਾ ਮੇਰੀ ਨਾ ਜਾਣ ਕੇਸ ਵੇ ਅੜ ਹੋਈਆਂ ਗੱਲਾਂ ਕਰਦਾ ਮੇਰੀ ਨਾ ਜਾਣ ਕੇਸ ਵੇ ਅੜ ਹੋਈਆਂ ਗੱਲਾਂ ਕਰਦਾ ਮੇਰੀ ਨਾ ਜਾਣ ਕੇਸ।
ਮਨ ਚੰਦਰੀ ਦਾ ਡੋਲੇ ਭਾਈ ਜੀ ਦੇ ਬੁੜਕਦੀਆਂ,
ਕੋਈ ਨਾ ਟੱਕਰਦਾ ਬੋਲੇ ਭਾਈ ਦੇ ਬੁੜਕਦੀਆਂ, ਕੋਈ ਨਾ ਟੱਕਰਦਾ ਬੋਲੇ ਭਾਈ ਦੇ ਬੁੜਕਦੀਆਂ, ਕੋਈ ਨਾ ਟੱਕਰਦਾ ਬੋਲੇ ਭਾਈ ਦੇ ਬੁੜਕਦੀਆਂ। ਓਲੇ ਚੱਕੀ ਓਲੇ ਬਹਿ ਗਿਆ ਨੀ ਭੀਮ ਨੂੰ ਦਾਣੇ ਲੈ ਗਿਆ ਨੀ, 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 ਭੀਮ ਨੂੰ ਦਾਣੇ ਲੈ ਗਿਆ ਨੀ।
ਦਰਵਾਜ਼ੇ ਆਣ ਜਾਣ ਨੂੰ ਨਾ ਦਰਵਾਜ਼ੇ, ਖਿਸਕ ਜਾਣ ਨੂੰ ਮੋਰੀ, ਚੱਕ ਲੋ ਬੰਤਾਂ ਨੂੰ,
ਨਾ ਡਾਕਾ ਨਾ ਚੋਰੀ, ਚੱਕ ਲੋ ਬੰਤੋਂ ਨੂੰ, ਨਾ ਡਾਕਾ ਨਾ ਚੋਰੀ, ਚੱਕ ਲੋ ਬੰਤੋਂ ਨੂੰ। ਚਾਹੀਦੀ ਹੁਣ ਵੀ ਅੱਖੀਂ ਦੇਖ ਕੰਨੀ ਸੁਣ ਵੀ ਅੱਖੀਂ ਦੇਖ, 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 ਕੰਨੀ ਸੁਣ ਵੀ ਅੱਖੀਂ ਦੇਖ।
ਆਏ ਪਾਣੀ ਪੁਲਾ ਦੇ ਹੋਰ ਮੁੰਡਿਆ ਢਿੱਲੀ ਸਾਡੇ ਵਾਲੇ
ਚੱਲ ਸਭ ਕੋਈ ਗੱਲ। ਹੋਰ ਨਾ ਬੋਲੋ 2 ਮਿੰਟ।
ਹੋਰਾਂ ਦੇ ਮਾਈਏ ਤਾਂ ਕੌਡੀ ਕੌਡੀ ਖੇਡਦੇ, ਹੋਰਾਂ ਦੇ।
ਮਾਹੀਏ ਤਾਂ ਕੌਡੀ ਕੌਡੀ ਖੇਡਦੇ, ਮੇਰਾ ਤਾਂ ਮਾਹੀਆ ਗਾਉਂਦਾ ਨੀ, ਟੁੱਟ ਪੈਣਾ ਬਾਰਾਂ ਨੂੰ ਦਿਲ ਲਾਉਂਦਾ ਨੀ, ਟੁੱਟ ਪੈਣਾ ਬਾਰਾਂ ਨੂੰ ਦਿਲ ਲਾਉਂਦਾ ਨੀ, ਟੁੱਟ ਪੈਣਾ।
ਵੀਰ ਮੇਰੇ ਨੇ ਭਾਜੀ ਲਿਆਂਦੀ, ਵੀਰ ਮੇਰੇ ਨੇ ਭਾਜੀ ਲਿਆਂਦੀ, ਖੋਪਾ ਤੇ ਕਸਤੂਰੀ ਵੇ ਜਾਂ ਖੋਲੀ ਤਾਂ ਉੱਡ ਗਈ ਵਾਸ਼ਨਾ, ਜਾਂ ਤੋਲੀ ਤਾਂ ਪੂਰੀ ਕੰਤਾ ਵੇ ਕਦਰਿਆ, ਵੀਰ ਖੜੇ ਤੋਂ ਪੂਰੀ ਕੰਤਾ ਵੇ ਕਦਰਿਆ, ਵੀਰ ਖੜੇ ਤੋਂ ਪੂਰੀ ਕੰਤਾ ਵੇ ਕਦਰਿਆ, ਵੀਰ ਖੜੇ ਤੋਂ ਪੂਰੀ ਕੰਤਾ ਵੇ ਕਦਰਿਆ।
ਤੇਰਾ ਮੇਰਾ ਪਿਆਰ ਜ ਪੈਣੋਂ ਪਾ ਡੱਬੀ ਵਿੱਚ ਰੱਖਣਾ ਨੀ, ਜਿਹੜਾ ਆਪਣਾ ਪਿਆਰ ਜ ਤੋੜੂ ਜਾਂ ਸਰਕਾਰੇ ਦੱਸਣਾ ਨੀ ਆਪਾਂ ਦੋਨਾਂ ਨੇ।
ਖਾੜੇ ਤੇ ਨੱਚਣਾ ਨੀ ਆਪਾਂ ਦੋਨਾਂ ਨੇ, ਖਾੜੇ ਤੇ ਨੱਚਣਾ ਨੀ ਆਪਾਂ ਦੋਨਾਂ ਨੇ, ਖਾੜੇ ਤੇ ਨੱਚਣਾ ਨੀ ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ।
ਨੱਚਣ ਵਾਲੀ ਨਾ ਹਾਰੀ ਗਿੱਧੇ ਵਾਲੀ ਹਾਰ ਗਿਆ,
ਨੱਚਣ ਵਾਲੀ ਨਾ ਹਾਰੀ ਗਿੱਧਾ ਹਾਰ ਗਿਆ, ਨੱਚਣ ਵਾਲੀ ਨਾ ਹਾਰੀ ਗਿੱਧਾ।
ਤੂੰ ਤਾਂ ਭੈਣੇ ਅੰਬ ਦਾ ਬੂਟਾ, ਮੈਂ ਕੇਲਾ
ਦਾ ਸ਼ਿੰਗਾਰ ਨਾ ਹੈ ਮੇਰੀਏ, ਤੂੰ ਤਾਂ ਮੇਰੇ ਘਰ ਤੇਰੀ ਨੇਕੀ ਦਾ
ਤੇਰੀ ਨੇਕੀ ਦਾ, ਤੇਰੀ ਨੇਕੀ ਦਾ।
ਦੁਬਾਰੇ ਪਾਓ।
ਹੁਣ ਬੋਲਿਆ ਤੇ ਇੱਥੇ ਖੜਾ ਮੈਂ।
ਤੂੰ ਤਾਂ ਮੇਰੇ ਘਰ ਦਾ ਸ਼ਿੰਗਾਰ ਨਾ ਹੈ ਮੇਰੀਏ, ਤੂੰ ਤਾਂ ਮੇਰੇ ਘਰ ਦਾ ਸ਼ਿੰਗਾਰ ਨਾ ਹੈ ਮੇਰੀਏ, ਤੂੰ ਤਾਂ ਮੇਰੇ ਘਰ ਦਾ ਸ਼ਿੰਗਾਰ।
ਫੌਜੀ ਨੂੰ ਧੀ ਦੇਈ ਨਾ ਬਾਬਲਾ, ਫੌਜੀ ਨੂੰ ਧੀ ਦੇਈ ਨਾ ਬਾਬਲਾ, ਹਾਲੀ ਪੁੱਤ ਬਥੇਰੇ ਵੇ ਫੌਜੀ ਪੁੱਤ ਤਾਂ ਘਰ ਨਾ ਰਹਿੰਦੇ ਵਿੱਚ ਪਰਦੇਸੀ ਡੇਰੇ, ਮੈਂ ਤੈਨੂੰ ਵਰਜ ਰਹੀ
ਦੇਈ ਨਾ ਬਾਬਲਾ ਫੇਰੇ, ਮੈਂ ਤੈਨੂੰ ਵਰਜ ਰਹੀ, ਦੇਈ ਨਾ ਬਾਬਲਾ ਫੇਰੇ, ਮੈਂ ਤੈਨੂੰ ਵਰਜ ਰਹੀ, ਦੇਈ ਨਾ ਬਾਬਲਾ ਫੇਰੇ।
ਖੜਕੇ ਦੇ ਆਂਦੀ ਤਰਵੇ ਤੂੰ ਮਿਨਾ ਸੁਣੀਂਦਾ ਮੈਂ ਅਲਕਾਂ ਦੀ ਜੜਵੇ, ਜੱਟਾਂ ਸੁਣੀਂਦਾ ਮੈਂ ਅਲਕਾਂ ਦੀ ਜੜਵੇ, ਤੂੰ ਮਿਨਾ ਸੁਣੀਂਦਾ ਮੈਂ ਅਲਕਾਂ ਦੀ ਜੜਵੇ।
ਵੇ ਅੰਬ ਦੀ ਡਾਣੀ ਤੋਤਾ ਬੈਠਾ ਅੰਬ ਪਕਾਣਾ ਦੇਵੇ ਸੋਹਣੀ ਭਾਬੋ ਨੂੰ, ਦਿਉਰ ਬਸਣਾ
ਦੇਵੇ ਸੋਹਣੀ ਭਾਬੋ ਨੂੰ, ਦਿਓਰ ਬਸਣਾ ਦੇਵੇ ਸੋਹਣੀ ਭਾਬੋ ਨੂੰ, ਦਿਓਰ ਬਸਣਾ ਦੇਵੇ ਸੋਹਣੀ ਭਾਬੋ ਨੂੰ। ਲਿਆ ਦਿਓ ਪਕੌਣੀ ਬਣਾ ਲਈਏ, ਲਿਆ ਦਿਓ ਰਾਹ ਪਕੌਣੀ ਬਣਾ ਲਈਏ, ਨਾਲੇ ਬਣਾ ਲਈਏ ਚਰਨਾਂ ਨੀ ਭਾਬੀ ਦਿਓਰ ਬਿਨਾ, ਦਿਓਰ ਬਿਨਾ ਨੀ ਸਰਨਾ ਭਾਬੀ ਦਿਓਰ ਬਿਨਾ, ਦਿਓਰ ਬਿਨਾ ਨੀ ਸਰਨਾ ਭਾਬੀ ਦਿਓਰ ਬਿਨਾ, ਦਿਓਰ ਬਿਨਾ ਨੀ ਸਰਨਾ।
ਛੋਟੀ ਨਣਦ ਵੱਡੀ ਭਰਜਾਈ, ਗਿੱਧੇ ਦਾ ਸ਼ਿੰਗਾਰ ਕੁੜੀਓ, ਛੋਟੀ ਨਣਦ ਵੱਡੀ।
ਦੀ ਭਰਜਾਈ, ਗਿੱਧੇ ਦਾ ਸ਼ਿੰਗਾਰ ਕੁੜੀਓ। ਛੋਟੀ ਨਣਦਾਂ ਦੀਆਂ ਚੂੜੀਆਂ ਚੜਾਉਂਦੀਆਂ, ਪਿਛਲੀ ਚੂੜੀ ਚੁਭਦੀ ਐ, ਬੀਬੀ ਨਣਦੇ ਤੇਰੀ ਚੁਭਦੀ ਐ, ਬੀਬੀ ਨਣਦੇ ਤੇਰੀ ਚੁਭਦੀ ਐ, ਬੀਬੀ ਨਣਦੇ ਤੇਰੀ ਚੁਭਦੀ ਐ।
ਆਲੇ ਦੇ ਵਿੱਚ ਲੀਰ ਕਚੀਰਾ, ਆਲੇ ਦੇ ਵਿੱਚ ਲੀਰ ਕਚੀਰਾ, ਵਿੱਚੇ ਕੰਡਾ ਜੇਠ ਦਾ ਪਿਓ ਵਰਗੇ ਕਿਉਂ ਟੇਢਾ ਟੇਢਾ ਦੇਖਦਾ ਪਿਓ ਵਰਗੇ, ਟੇਢਾ ਟੇਢਾ ਦੇਖਦਾ ਪਿਓ ਵਰਗੇ, ਟੇਢਾ ਟੇਢਾ ਦੇਖਦਾ।
ਸਭ
ਤੈਨੂੰ ਨਿੰਦੇ ਅਕਲ ਦਿਆ, ਤੈਨੂੰ ਸਮਝਣ ਪੀੜ ਦਿਆ ਅਕਲ ਦਿਆ, ਤੈਨੂੰ ਜੇਠ ਜਠਾਣੀ ਅੰਦਰ ਪੈਂਦੇ, ਜੇਠ ਜਠਾਣੀ ਅੰਦਰ ਪੈਂਦੇ, ਤੇਰਾ ਮੰਜਾ ਬਾਹਰ ਵੇ ਜੇ ਵੱਡੀ ਦੀ ਕਿਵੇਂ।
ਮੇਰੀ ਬੜੀ ਸੁਨੱਖੀ, ਥਾਣੇ ਦਿਹਾੜ ਨਾ ਵਿਆਵਾਂ ਬਈ, ਸੋਹਣੇ ਸੋਹਣੇ ਦੇਵਾਂ ਲੀੜੇ, ਸੋਹਣੇ ਸੋਹਣੇ ਦੇਵਾਂ ਲੀੜੇ, ਛੱਜ ਟੂਮਾਂ ਦਾ ਪਾਵਾਂ ਦਿਓਰ ਹਰਾਮੀ ਦੇ।
ਵੇ ਆ ਦਿਉਰਾ ਪਹਾੜੀ ਗੱਡੀਏ, ਓਰੇ ਲੈ ਲਾ ਚਾਰ, ਮੇਰਾ ਜੀ ਨੀ ਵੇ ਲੱਗਦਾ ਤੇਰਾ ਭਰਾ ਨੀ ਨਾਲ, ਮੇਰਾ ਜੀ ਨੀ ਲੱਗਦਾ ਤੇਰਾ ਭਰਾ ਨੀ ਨਾਲ, ਮੇਰਾ ਜੀ ਨੀ ਲੱਗਦਾ ਭਰਾ ਨੀ ਨਾਲ, ਮੇਰਾ ਜੀ ਨੀ ਲੱਗਦਾ ਤੇਰਾ ਭਰਾ ਨੀ ਨਾਲ।
ਆ ਲੈ ਆ।
ਜਾਂ ਤਾਂ ਦਿਉਰਾ ਵਿਆਹ ਕਰਵਾ ਲੈ, ਜਾਂ ਕੱਢ ਲੈ ਤੂੰ ਕੰਧ ਵੇ, ਮੈਂ ਬੁਰੀ ਕਰੂੰਗੀ ਨਾ ਜਾਂ ਕੰਧ ਵੇ, ਮੈਂ ਬੁਰੀ ਕਰੂੰਗੀ ਨਾ ਜਾਂ ਕੰਧ ਵੇ, ਮੈਂ ਬੁਰੀ ਕਰੂੰਗੀ ਨਾ ਜਾਂ
ਮੇਰਾ ਪੱਟ ਦਾ ਲੱਛਾ ਬਾਬਾ ਸੋਨੇ ਦੀ ਚੂੜੀ ਆਵੇ, ਵੀਰ ਮੇਰਾ ਪੱਟ ਦਾ ਲੱਛਾ ਬਾਬਾ ਸੋਨੇ ਦੀ ਚੂੜੀ ਆਵੇ, ਵੀਰ ਮੇਰਾ ਪੱਟ ਦਾ ਲੱਛਾ।
ਵੀਰ ਮੇਰੇ ਨੇ ਕੁੜਤੀ ਦਿੱਤੀ, ਭਾਬੋ ਨੇ ਫੁਲਕਾਰੀ ਨੀ ਜਗਨੀ ਭਾਬੋ
ਲੱਗੇ ਵੀ ਤੋਂ ਪਿਆਰੀ, ਲੱਗੇ ਵੀ ਤੋਂ ਪਿਆਰੀ,
ਤੇ 5 ਰੁਪਈਏ ਇਧਰਲੀ ਸੜਕ ਤੇ ਟਾਈ ਟਾਈ ਟੂਈ ਵੇਚ ਕੇ ਮੈਂ ਪੋਲੀ ਨੱਥ ਕਰਾਈ, ਪੋਲੀ ਨੱਥ ਦਾ ਟੁੱਟ ਗਿਆ ਕੁੰਡਾ, ਕਿਸੇ ਕੰਮ ਨਾ ਆਈ, ਪਾਸੇ ਹਟ ਜਾ ਜ਼ਾਲਮਾ ਸਾਡੀ ਰੇਲ ਗੱਡੀ ਆਈ, ਪਾਸੇ ਹਟ ਜਾ ਜ਼ਾਲਮਾ ਸਾਡੀ ਰੇਲ ਗੱਡੀ ਆਈ, ਪਾਸੇ ਹਟ ਜਾ ਜ਼ਾਲਮਾ ਸਾਡੀ ਰੇਲ ਗੱਡੀ ਆਈ,
ਇਹ ਨਹੀਂ
ਐਡਾ ਐਡਾ ਕਰੀਏ ਮਾਮਾ।
ਕਰੇ ਕੱਟੀਆਂ ਗਰੀਬ ਛੋੜੇ ਪਾਵੇ ਸੌਣ
ਦੋਨੇ।
ਮੈਂ ਤੈਨੂੰ ਕਹਿ ਕੋਈ ਉਧਰ ਉੱਧਰ ਤੋਂ ਹੋ ਖੰਭੇ ਨਾਲ ਚਲਾਓ, ਸਾਰੀਆਂ ਬੁੜੀਆਂ ਇੱਧਰ ਨੂੰ ਭੱਜ ਜਾਣ। ਚਲੋ ਇਹਨੂੰ ਕਰਾਂ ਤੈਨੂੰ।
ਤੇ ਮੁੰਡਿਆ ਤੂੰ ਕੈਂਠਾ ਕਰਾਉਣਾ, ਮੈਨੂੰ ਵੀ ਕਰਾ ਦੇ ਗੁੱਟ ਮੁੰਡਿਆ, ਨਹੀਂ ਤਾਂ ਜਾਣਗੇ ਮਲਾਹ ਦੇ ਟੁੱਟ ਮੁੰਡਿਆ, ਨਹੀਂ ਤਾਂ ਜਾਣਗੇ ਮਲਾਹ ਦੇ ਟੁੱਟ ਮੁੰਡਿਆ, ਨਹੀਂ ਤਾਂ ਜਾਣਗੇ ਮਲਾਹ ਦੇ ਟੁੱਟ ਮੁੰਡਿਆ। ਜੇ ਮੁੰਡਿਆ ਤੂੰ ਕੈਂਠਾ ਕਰਾਉਣਾ, ਮੈਨੂੰ ਵੀ ਕਰਾ ਦੇ ਰਾਣੀ ਹਾਰ ਮੇਰੇ ਹਾਣੀਆਂ, ਬੈਠ ਕੇ ਚੱਲੂੰਗੀ ਤੇਰੇ ਨਾਲ ਮੇਰੇ ਹਾਣੀਆਂ, ਬੈਠ ਕੇ ਚੱਲੂੰਗੀ ਤੇਰੇ ਨਾਲ ਮੇਰੇ ਹਾਣੀਆਂ, ਬੈਠ ਕੇ ਚੱਲੂੰਗੀ ਤੇਰੇ ਨਾਲ।
ਤੈਨੂੰ ਪਤਾ ਨਹੀਂ
ਬਾਜ਼ਾਰ ਮੇਰੀ ਸੱਗੀ ਦਿੱਤੀ ਹੋਈ ਆ, ਪਰਲੇ ਬਾਜ਼ਾਰ ਵਿੱਚ ਬੰਦ ਗਜਰੇ ਅੱਡ ਹੋਊ ਸੱਸੀਏ, ਤੇਰੇ ਲੈ ਕੇ ਬਦਲੇ ਅੱਡ ਹੋਊ ਸੱਸੀਏ।
ਹੋਰ ਇਹਨਾਂ ਨੂੰ ਕਹਿ ਮਾੜਾ ਜਿਹਾ ਦੂਰ ਹੋ ਜਾਓ ਥੋੜੀ ਬਾਅਦ ਇੱਧਰ ਆਉਂਦੀ ਤੇ ਕਣੇ ਚੱਕ ਕੇ ਲੈ ਜਾਣਾ ਫੋਨ
ਤੂੰ ਲੈ ਗਈ ਨਕੌੜੇ ਵਾਲੀ, ਕੱਦੂ ਵਾਲਾ ਸੱਚ ਬੋਲਦਾ। ਲੈ ਗਈ ਨਕੌੜੇ ਵਾਲੀ, ਕੱਦੂ ਵਾਲਾ ਸੱਚ ਬੋਲਦਾ।
ਕਰਦੀ ਵੇਲਣੇ ਗਿੱਧਾ ਗਿੱਧਾ ਕਰਦੀ ਵੇਲਣੇ ਗਿੱਧਾ ਕੀ ਫਾਇਦਾ ਬਥੇਰਾ ਬਈ ਸਾਰੇ ਪਿੰਡ ਦੇ ਮੁੰਡੇ ਮੰਗਾਲਾ ਲਾ ਮੁੰਡਲਾ ਤੇ ਠੇਰਾ, ਨੱਚਦੀ ਕਾਤੇ ਨੀ ਯਾਰ ਖੜਾ ਵਿੱਚ ਤੇਰਾ, ਨੱਚਦੀ ਕਾਤੇ ਨੀ ਯਾਰ ਖੜਾ ਤੇਰਾ, ਨੱਚਦੀ ਕਾਤੇ ਨੀ ਯਾਰ ਖੜਾ ਤੇਰਾ, ਕਾਤੇ ਨੀ ਯਾਰ ਖੜਾ।
ਵੇ ਮਨਾ ਕਦੇ ਖੇਡ ਵੇ ਮਨਾ, ਇਸ ਜੱਗ ਨਹੀਂ ਆਉਣਾ ਫੇਰ ਵੇ ਮਨਾ।
ਕੇ ਜਠਾਣੀ ਦੁੱਧ ਰਿੜਕੇ ਮੈਂ ਲੈਨੀ ਆ ਬਿੜਕਾਂ ਵੇ, ਜਿੱਥਾ ਲਿਆ ਬੱਕਰੀ ਦੁੱਧ ਰਿੜਕਾਂਗੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂਗੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂਗੇ। ਕੋਰੇ ਕੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਉਣੀ ਆ, ਤੜਕਿਆਂ ਉੱਠ ਕੇ ਰਿੜਕਾਂਗੇ, ਸੜੇ ਆਉਣਗੇ ਲੱਸੀ ਨੂੰ ਛਿੜਕਾਂਗੇ, ਸੜੇ ਆਉਣਗੇ ਲੱਸੀ ਨੂੰ ਛਿੜਕਾਂਗੇ, ਸੜੇ ਆਉਣਗੇ ਲੱਸੀ ਨੂੰ ਛਿੜਕਾਂਗੇ, ਸੜੇ ਆਉਣਗੇ ਲੱਸੀ ਨੂੰ ਛਿੜਕਾਂਗੇ। ਬਾਜੀ ਤੂੰ ਬਾਜੀ ਕਿਉਂ ਨੀ ਦੇਖਦਾ? ਦੋ ਸੇਰ ਕਣਕ ਦਾਲੀ ਲਿਆਂਦੀ, ਉਹਨੂੰ ਮੁੜ ਮੁੜ ਜੋਖਦਾ, ਤਕੀਏ ਪੈਂਦੀ ਬਾਜੀ, ਤੂੰ ਬਾਜੀ ਕਿਉਂ ਨਹੀਂ ਵੇਖਦਾ? ਤਕੀਏ ਪੈਂਦੀ ਬਾਜੀ, ਤੂੰ ਬਾਜੀ ਕਿਉਂ ਨਹੀਂ ਵੇਖਦਾ? ਤੇਰੇ ਵੱਲ ਵੇਖਦਾ, ਤੂੰ ਮੇਰੀ ਬਾਜੀ, ਮੈਂ ਤੇਰੇ ਵੱਲ ਵੇਖਦਾ, ਤੂੰ ਮੇਰੀ ਬਾਜੀ।
ਤੇਰਾ ਵਿਆਹ ਕਰੀਏ, ਇਹਨੂੰ ਮੁੰਡਾ ਬਣਾ ਲਓ, ਕੁੜੀ ਲਿਆਓ, ਸੁਣੀ ਆਉਂਦੀ। ਹੈ ਨਹੀਂ ਵੇ ਭਾਈ, ਤੇਰੇ ਕੋਲ ਬੀਬੀ ਹੈ ਨਹੀਂ? ਹੈ ਨਹੀਂ। ਮੇਰੀ ਸੱਸ ਕਪੱਤੀ ਲੈ ਜਾ ਭਾਈ ਵੇ ਸਬਜ਼ੀ ਵਾਲਿਆ, ਮੈਨੂੰ ਹਰਾ ਪੁਦੀਨਾ ਦੇ ਜਾ ਭਾਈ ਵੇ ਸਬਜ਼ੀ ਵਾਲਿਆ, ਮੈਨੂੰ ਹਰਾ ਪੁਦੀਨਾ ਦੇ ਜਾ ਭਾਈ ਵੇ ਸਬਜ਼ੀ ਵਾਲਿਆ।
ਉੱਚੀ ਉੱਚੀ।
ਤੇਰਾ ਚੱਲ ਕੋਈ ਨਾ, ਜਿਹਦੀ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ, ਜਿਹਦੀ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ, ਜਿਹਦੀ ਸੱਸ ਮੁਟਿਆਰ।
ਵੇਚਦੇ ਸਾਰੇ ਡੰਗਰ ਪਸ਼ੂ ਵੇਚਦੇ, ਗੋਲਡ ਵੇਚਦਾ, ਬੱਗਾ ਨੀ ਵਿੱਚ ਦਰਵਾਜ਼ੇ ਦੇ, ਮਿੱਤਰਾਂ ਵਿੱਚ ਦਰਵਾਜ਼ੇ ਦੇ, ਮਿੱਤਰਾਂ ਦੇ ਵਿੱਚ ਦਰਵਾਜ਼ੇ ਦੇ।
ਕੱਟੀ ਕੱਟੀ ਪੱਟੀ ਵੇ ਦਾਰੂ ਪੀਣਿਆ, ਮੈਂ ਤੇਰੀ ਦਾਰੂ ਵੇ ਪੱਟੀ ਪੱਟੀ ਵੇ ਦਾਰੂ ਪੀਣਿਆ, ਮੈਂ ਤੇਰੀ ਦਾਰੂ ਵੇ ਪੱਟੀ ਪੱਟੀ ਵੇ ਦਾਰੂ। ਬੜਾ ਸ਼ੌਂਕੀ ਮੇਰੇ ਬਾਪ, ਬੜਾ ਸ਼ੌਂਕੀ ਮੇਰੇ ਬਾਪ।
ਕਿੱਥੇ ਕੀ ਜਾ ਕੇ ਬਰਸੇਂਗੀ, ਅੱਜ ਨੱਚ ਸਵੇਰੇ ਬਰਸੇਂਗੀ, ਅੱਜ ਨੱਚ ਸਵੇਰੇ ਬਰਸੇਂਗੀ। ਮੇਰੀ ਚੁੰਨੀ ਦੇ ਸਿਤਾਰੇ ਜਿਵੇਂ ਅੰਬਰਾਂ ਦੇ ਤਾਰੇ, ਪੈਂਦਾ ਲਿਸ਼ਕਾਰਾ ਸੱਤ ਰੰਗ ਵਰਗਾ, ਮੁੰਡਾ ਮੋਲਿਆ ਸੋਨੇ ਦੀ ਵੰਗ ਵਰਗਾ, ਮੁੰਡਾ ਮੋਲਿਆ ਸੋਨੇ
ਬੀਬੀ, ਹੋਰ ਬੋਲੀ ਪਾਉਣੀ ਕੋਈ? ਹੋਰ ਬੋਲੀ ਪਾਉਣੀ ਕੋਈ?
ਹਾਂ, ਬੋਲੀਆਂ ਪਾਈ ਜਾਂਦੀਆਂ ਪੁੱਤ।
ਜਵਾਨੀ ਜੋਰ ਸੀ ਵੇ ਜ਼ਾਲਮਾ, ਤੂੰ ਬਟੂਆ ਮੈਂ ਡੋਰ ਸੀ ਵੇ ਜ਼ਾਲਮਾ, ਤੂੰ ਬਟੂਆ ਮੈਂ ਡੋਰ ਸੀ ਵੇ ਜ਼ਾਲਮਾ, ਤੂੰ ਬਟੂਆ ਜਵਾਨੀ ਜੋਰ ਸੀ ਵੇ ਜ਼ਾਲਮਾ, ਤੂੰ ਘੁੰਗਰੂ ਮੈਂ ਟੱਲੀ ਸੀ ਵੇ ਜ਼ਾਲਮਾ, ਤੂੰ ਘੁੰਗਰੂ ਮੈਂ ਟੱਲੀ ਸੀ ਵੇ ਜ਼ਾਲਮਾ।
ਆਂਟੀ।